ਸਿੱਖਾਂ ਲਈ ਹਾਲਾਤ ਚਿੰਤਾਜਨਕ ਨੇ। Sikh Federation UK ਦੇ ਮੁਖੀ ਭਾਈ ਅਮਰੀਕ ਸਿੰਘ ਗਿੱਲ ਅਤੇ ਬੀਪੀਓ ਭਾਈ ਦਵਿੰਦਰਜੀਤ ਸਿੰਘ ਨੇ ਦੱਸਿਆ ਕਿ ਬ੍ਰਿਟੇਨ ਵਿੱਚ ਘੱਟ ਗਿਣਤੀ ਭਾਈਚਾਰਾ ਮੌਜੂਦਾ ਰਾਜਨੀਤਿਕ ਮਾਹੌਲ ਵਿੱਚ ਬਹੁਤ ਕਮਜ਼ੋਰ ਮਹਿਸੂਸ ਕਰ ਰਹੇ ਨੇ। ਸਿੱਖ ਭਾਈਚਾਰੇ ਦੇ ਮੈਂਬਰ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਨਸਲੀ ਦੁਰਵਿਵਹਾਰ ਅਤੇ ਹਮਲਿਆਂ ਵਿੱਚ ਵਾਧੇ ਦੇ ਨਾਲ-ਨਾਲ ਸਿੱਖ ਵਿਰੋਧੀ ਨਫ਼ਰਤ ਦਾ ਜ਼ਿਕਰ ਵੱਧ ਰਹੇ ਨੇ। ਹਾਲਾਂਕਿ ਬਹੁਤ ਸਾਰੇ ਸਿੱਖ ਇਹਨਾਂ ਨਫ਼ਰਤ ਅਪਰਾਧਾਂ ਦੀ ਪੁਲਿਸ ਨੂੰ ਰਿਪੋਰਟ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੂੰ ਕੋਈ ਭਰੋਸਾ ਨਹੀਂ ਕਿ ਕੋਈ ਸਾਰਥਕ ਕਾਰਵਾਈ ਕੀਤੀ ਜਾਵੇਗੀ ਜਦ ਤੱਕ ਇਸ ਵਿੱਚ ਬਹੁਤ ਜ਼ਿਆਦਾ ਹਿੰਸਾ ਸ਼ਾਮਿਲ ਨਾ ਹੋਵੇ ਅਤੇ ਕਾਰਵਾਈ ਕਰਨ ਲਈ ਜਨਤਕ ਦਬਾਅ ਨਾ ਹੋਵੇ। Sikh Federation UK ਆਗੂਆਂ ਨੇ ਦੱਸਿਆ ਕਿ 9 ਸਤੰਬਰ ਨੂੰ ਓਲਡਬਰੀ ਵਿੱਚ ਕੰਮ ਕਰਨ ਜਾ ਰਹੀ 20 ਸਾਲਾਂ ਦੀ ਇੱਕ ਨੌਜਵਾਨ ਸਿੱਖ ਬੀਬੀ ਤੇ ਹੋਏ ਭਿਆਨਕ ਨਸਲੀ ਤੌਰ ਤੇ ਪ੍ਰੇਰਿਤ ਬੇਰਹਿਮ ਹਮਲੇ ਅਤੇ ਬਲਾਤਕਾਰ ਦੇ ਹਾਲੀਆ ਮੀਡੀਆ ਕਵਰੇਜ ਦੇਖ ਕੇ ਸਿੱਖ ਪਰੇਸ਼ਾਨ ਅਤੇ ਚਿੰਤਾ ਵਿੱਚ ਨੇ। ਇਹ ਹਮਲਾ ਵੁਲਵਰਹੈਂਪਟਨ ਵਿੱਚ 60 ਅਤੇ 70 ਦੇ ਦੋ ਬਜ਼ੁਰਗ ਸਿੱਖ ਟੈਕਸੀ ਡਰਾਈਵਰਾਂ ਤੇ ਬਿਨਾਂ ਭੜਕਾਹਟ ਦੇ ਨਸਲਵਾਦੀ ਹਮਲੇ ਦੇ ਕੁਝ ਹਫ਼ਤਿਆਂ ਦੇ ਅੰਦਰ ਹੋਇਆ ਹੈ। ਦੋਵੇਂ ਹਮਲੇ ਦਿਨ ਦਿਹਾੜੇ ਹੋਏ ਸਨ ਅਤੇ ਸਿੱਖ ਭਾਈਚਾਰੇ ਵਿੱਚ ਸਭ ਤੋਂ ਕਮਜ਼ੋਰ ਲੋਕਾਂ ਦੁਆਰਾ ਦਰਪੇਸ਼ ਵੱਧ ਰਹੀ ਨਸਲੀ ਨਫ਼ਰਤ ਅਤੇ ਹਿੰਸਾ ਦਾ ਸੰਕੇਤ ਨੇ। ਉਹਨਾਂ ਕਿਹਾ ਕਿ ਜ਼ਿਆਦਾਤਰ ਸਿੱਖ ਸਾਡੇ ਵਿਸ਼ਵਾਸ ਅਤੇ ਦਿੱਖ ਦੇ ਇੱਕ ਜਾਂ ਵੱਧ ਲੇਖਾਂ ਦੁਆਰਾ ਪ੍ਰਤੱਖ ਤੌਰ ਤੇ ਪਹਿਚਾਣੇ ਜਾ ਸਕਦੇ ਨੇ, ਇਸ ਲਈ ਨਸਲਵਾਦੀਆਂ ਦੇ ਵਧੇਰੇ ਸੰਪਰਕ ਵਿੱਚ ਨੇ। ਜਦ ਪੁਲਿਸ ਨੇ ਪਹਿਲੀ ਵਾਰ 10 ਸਤੰਬਰ ਨੂੰ ਓਲਡਬਰੀ ਹਮਲੇ ਬਾਰੇ ਜਨਤਕ ਕੀਤਾ ਤਾਂ ਉਹਨਾਂ ਨੇ ਦੋ ਗੋਰੇ ਆਦਮੀਆਂ ਦੁਆਰਾ ਕੀਤੇ ਗਏ ਜਿਨਸੀ ਹਮਲੇ ਨੂੰ ਘੱਟ ਕਰ ਦਿੱਤਾ। ਉਹਨਾਂ ਕਿਹਾ ਕਿ ਹੈਰਾਨੀ ਦੀ ਗੱਲ ਹੈ ਕਿ ਅਪਰਾਧ ਦੀ ਨਸਲੀ ਤੌਰ ਤੇ ਵਧੀ ਹੋਈ ਪ੍ਰਕਿਰਤੀ ਅਤੇ ਪੀੜਤ ਦੁਆਰਾ ਲਗਾਏ ਗਏ ਬਲਾਤਕਾਰ ਦੇ ਦੋਸ਼ ਦਾ ਜ਼ਿਕਰ ਨਹੀਂ ਸੀ। ਪੀੜਤ ਅਤੇ ਉਸ ਦੇ ਪਰਿਵਾਰ ਦਾ ਸਮਰਥਨ ਕਰਨ ਅਤੇ ਪ੍ਰਤੀਨਿਧਤਾ ਕਰਨ ਵਾਲੀਆਂ ਸਿੱਖ ਭਾਈਚਾਰਕ ਸੰਸਥਾਵਾਂ ਨੂੰ ਉਸ ਦੀ ਆਵਾਜ਼ ਬਣਨ ਲਈ ਮਜਬੂਰ ਹੋਣਾ ਪਿਆ। ਇਹ ਸ਼ਬਦ ਪੀੜਤਾ ਦੇ ਅੱਜ ਤੱਕ ਦੇ ਆਪਣੇ ਇਕਲੌਤੇ ਜਨਤਕ ਬਿਆਨ ਵਿੱਚ ਨੇ, ਜੋ ਉਸ ਦਾ ਸਮਰਥਨ ਕਰਨ ਅਤੇ ਪ੍ਰਤੀਨਿਧਤਾ ਕਰਨ ਵਾਲਿਆਂ ਦਾ ਧੰਨਵਾਦ ਕਰਨ ਲਈ ਨੇ। ਇਹਨਾਂ ਸਿੱਖ ਭਾਈਚਾਰਕ ਸੰਗਠਨਾਂ ਨੇ ਮੀਡੀਆ ਦੀ ਸਹਾਇਤਾ ਲਈ ਸਫਲਤਾਪੂਰਵਕ ਇਹ ਉਜਾਗਰ ਕੀਤਾ ਕਿ ਹਮਲਾ ਨਸਲਵਾਦੀ ਸੀ ਅਤੇ ਪੀੜਤ ਇੱਕ ਨੌਜਵਾਨ ਸਿੱਖ ਔਰਤ ਸੀ ਜਿਸ ਦਾ ਬਲਾਤਕਾਰ ਕੀਤਾ ਗਿਆ ਸੀ। ਬਾਅਦ ਦੇ ਜਨਤਕ ਬਿਆਨਾਂ ਵਿੱਚ ਪੁਲਿਸ ਨੂੰ ਇਹ ਮੰਨਣ ਲਈ ਮਜਬੂਰ ਕੀਤਾ ਗਿਆ ਕਿ ਹਮਲਾ ਨਸਲੀ ਤੌਰ ਤੇ ਵਧੀ ਹੋਈ ਸੀ ਅਤੇ ਸਬੂਤਾਂ ਨੇ ਪੁਸ਼ਟੀ ਕੀਤੀ ਕਿ ਨੌਜਵਾਨ ਸਿੱਖ ਬੀਬੀ ਨਾਲ ਬਲਾਤਕਾਰ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ 14 ਸਤੰਬਰ ਨੂੰ ਪੀੜਤਾ ਨਾਲ ਏਕਤਾ ਦਿਖਾਉਣ ਲਈ ਸਮੈਥਵਿਕ ਵਿੱਚ ਸਿੱਖਾਂ ਨੇ ਸਥਾਨਕ ਤੌਰ ਤੇ ਵਿਰੋਧ ਪ੍ਰਦਰਸ਼ਨ ਕੀਤਾ ਤੇ ਬ੍ਰਿਟੇਨ ਦੇ ਗੁਰਦੁਆਰਿਆਂ ਦੀ ਨੁਮਾਇੰਦਗੀ ਕਰਨ ਵਾਲੇ UK Gurdwara alliance ਨੇ ਨਵੇਂ ਗ੍ਰਹਿ ਸਕੱਤਰ ਨੂੰ ਪੱਤਰ ਲਿਖ ਕੇ ਕਾਰਵਾਈ ਦੀ ਮੰਗ ਕੀਤੀ। ਇਸ ਲਈ ਸਿੱਖ ਭਾਈਚਾਰੇ ਨੇ ਗ੍ਰਿਫਤਾਰੀਆਂ ਤੇ ਸਫਲ ਸਜ਼ਾਵਾਂ ਲਈ ਜਾਣਕਾਰੀ ਦੇਣ ਲਈ 10,000 ਪਾਉਂਡ ਦੇ ਇਨਾਮ ਦਾ ਐਲਾਨ ਕੀਤਾ। ਇਸ ਦੇ ਜਵਾਬ ਵਿੱਚ ਸਿੱਖ ਭਾਈਚਾਰੇ ਵੱਲੋਂ ਐਲਾਨੇ ਗਏ 10,000 ਪਾਉਂਡ ਦੇ ਇਨਾਮ ਦੇ 24 ਘੰਟਿਆਂ ਦੇ ਅੰਦਰ ਚੈਰਿਟੀ ਕ੍ਰਾਈਮ ਸਟਾਪਰਸ ਨੇ ਅਸਧਾਰਨ ਤੌਰ ਤੇ 20,000 ਪਾਉਂਡ ਦੇ ਇਨਾਮ ਦਾ ਐਲਾਨ ਕੀਤਾ ਤੇ ਸਿੱਖ ਭਾਈਚਾਰੇ ਵੱਲੋਂ ਖਾਸ ਤੌਰ ਤੇ ਇਕੱਠੇ ਕੀਤੇ ਗਏ ਕਿਸੇ ਵੀ ਫੰਡ ਨੂੰ ਕ੍ਰਾਈਮ ਸਟਾਪਰਸ ਨੂੰ ਦਾਨ ਕਰਨ ਲਈ ਬੇਨਤੀ ਕੀਤੀ। ਇਸ ਉਪਰੰਤ UK ਦੇ ਗੁਰਦੁਆਰਿਆਂ ਤੇ ਸਿੱਖ ਸੰਗਠਨਾਂ ਨੇ 17 ਸਤੰਬਰ ਨੂੰ ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਕੇ ਬੇਨਤੀ ਕੀਤੀ ਕਿ ਉਹ ਨਵੇਂ ਗ੍ਰਹਿ ਸਕੱਤਰ ਅਤੇ ਨਵੀਂ ਕਮਿਊਨਿਟੀ ਸਕੱਤਰ ਨੂੰ ਸਿੱਖ ਵਿਰੋਧੀ ਨਫ਼ਰਤਾਂ ਨੂੰ ਤੁਰੰਤ ਹੱਲ ਕਰਨ ਅਤੇ ਓਲਡਬਰੀ ਅਤੇ ਵੁਲਵਰਹੈਂਪਟਨ ਵਿੱਚ ਸਿੱਖਾਂ ਤੇ ਹਾਲ ਹੀ ਵਿੱਚ ਹੋਏ ਹਾਈ ਪ੍ਰੋਫਾਈਲ ਨਸਲਵਾਦੀ ਹਮਲਿਆਂ ਤੋਂ ਬਾਅਦ ਵਿੱਚ ਆਪਣੇ ਵਾਅਦਿਆਂ ਦਾ ਸਨਮਾਨ ਕਰਨ ਲਈ ਉਤਸ਼ਾਹਿਤ ਕਰਨ। ਅੰਤ ਵਿੱਚ ਉਹਨਾਂ ਕਿਹਾ ਕਿ ਓਲਡਬਰੀ ਅਤੇ ਵੁਲਵਰਹੈਂਪਟਨ ਵਿੱਚ ਨਸਲੀ ਹਮਲਿਆਂ ਤੋਂ ਬਾਅਦ ਸਿੱਖ ਵਿਰੋਧੀ ਨਫ਼ਰਤ ਅਪਰਾਧਾਂ ਪ੍ਰਤੀ ਸਰਕਾਰ ਦਾ ਰੁਖ ਚਿੰਤਾਜਨਕ ਹੈ। ਇਸ ਲਈ UK ਦੇ ਸਮੂਹ ਸਿੱਖਾਂ ਨੂੰ ਆਪੋ ਆਪਣੇ ਇਲਾਕੇ ਦੇ ਸੰਸਦ ਮੈਂਬਰਾਂ ਨੂੰ ਸਵਾਲ ਰਾਹੀਂ ਮੇਲ ਕਰਕੇ ਜਵਾਬਦੇਹ ਬਣਨ ਦੀ ਸਖਤ ਲੋੜ ਹੈ।